ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog 'ਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਹੋ, ਚੜ੍ਹਦੀ ਕਲਾ ਚ ਰਹੋ ਜੀ। ਅੱਜ ਆਏ ਸੀ ਆਪਾਂ ਮਲਵਿੰਦਰ ਸਿਸਟਰ ਦੇ ਘਰ, ਮੇਰੀ ਭੈਣ ਹੈ, ਤੁਸੀਂ ਜਾਣਦੇ ਹੀ ਹੋ। ਤੇ ਇੱਧਰ ਦੇਖੋ, ਤੁਹਾਨੂੰ ਦਿਖਾਉਂਦੇ ਅੱਜ ਦਾ ਵਲੌਗ ਨਵਾਂ।
ਬੀਬੀ ਸਤਿ ਸ੍ਰੀ ਅਕਾਲ ਜੀ ਦੇ ਨਾਮ ਤੇ ਚੈਨਲ ਹੈ ਮੇਰੀ ਭੈਣ ਦਾ, ਠੀਕ ਹੈ ਜੀ। ਜਿਹੜੇ ਨਿਊ ਹੋ ਤੇ ਸਬਸਕ੍ਰਾਈਬ ਕਰ ਲਿਓ। ਕਈ ਭੈਣਾਂ ਤਾਂ ਹੋ ਸਕਦਾ ਜੁੜੀਆਂ ਵੀ ਹੋਣ, ਜਿਹੜੀਆਂ ਮੇਰੇ ਨਾਲ ਕਈ ਜੁੜੀਆਂ ਹੋਈਆਂ ਨੇ। ਤੇ ਮੈਂ ਤੁਹਾਨੂੰ ਦਿਖਾਨੀ ਆ, ਬਹੁਤ ਸੋਹਣਾ ਗਾਰਡਨ ਬਣਾਉਂਦਾ, ਸਾਰਾ ਦਿਨ ਇਹਨਾਂ ਨੂੰ ਇਹੀ ਸ਼ੌਂਕ ਹੈ।
ਤੇ ਲੋ ਜੀ, ਇਹਨਾਂ ਦੇ ਗਾਰਡਨ ਦਾ ਨਾਂ, ਚੈਨਲ ਦਾ ਨਾਮ ਹੈ ਜੀ ਮਲਵਿੰਦਰ ਵਿਦ ਗਾਰਡਨਿੰਗ ਦੇ ਨਾਮ ਤੇ ਚੈਨਲ ਹੈ। ਨਿਊ ਹੋ ਤਾਂ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ।
ਆਹ ਦੇਖੋ ਕਿੰਨੇ ਸੋਹਣੇ ਸਟੈਂਡਾਂ ਦੇ ਵਿੱਚ ਐਨ ਪੂਰਾ ਸੈੱਟ ਕੀਤਾ ਹੋਇਆ, ਐਨ ਵਧੀਆ ਵਧੀਆ ਗਮਲੇ ਲਾਏ ਹੋਏ ਨੇ, ਸਾਰੇ ਫਲਾਵਰ ਆਏ ਨੇ ਬਹੁਤ ਵਧੀਆ। ਮੇਰੇ ਇਹਦੇ ਨਾਲ ਤੇ ਸੁੱਕ ਚੁੱਕੇ ਨੇ ਸਾਰੇ ਬੂਟੇ, ਠੀਕ ਹੈ। ਆਹ ਦੇਖੋ ਜੀ, ਇਹਨਾਂ ਦਾ ਗਾਰਡਨ ਦੇਖ ਲਓ ਤੇ ਕੱਲੀ ਜਣੀ ਦੇਖ ਲਓ, ਸੰਤਰੇ ਲੱਗੀ ਹੋਈ ਹੈ ਖਾਣ, ਇਕੱਠੇ ਚਾਰ ਚਾਰ ਪੰਜ ਪੰਜ। ਤੇ ਲਓ ਜੀ, ਬਹੁਤ ਸੋਹਣਾ ਲੱਗਿਆ ਹੋਇਆ ਦੇਖੋ ਜੀ ਫਲਾਵਰ। ਕਈ ਨਾ ਮੀਂਹ ਦੀ ਵਜ੍ਹਾ ਨਾਲ ਤੇ ਅੱਜ ਕੱਲ੍ਹ ਥੋੜ੍ਹੀ ਸਰਦੀ ਵੀ ਜ਼ਿਆਦਾ ਪੈ ਗਈ ਤੇ ਕਈ ਕਈ ਬੂਟੇ ਦੇ ਖਰਾਬ ਹੋ ਚੁੱਕੇ ਨੇ। ਤੇ ਆਹ ਦੇਖੋ ਜੀ ਕਿੰਨਾ ਸੋਹਣਾ ਨਿੰਬੂ ਦਾ ਬੂਟਾ, ਥੋੜ੍ਹੇ ਜਿਹੇ ਨਿੰਬੂ ਤੇ ਦੇਖੋ ਸੁੱਕਿਆ ਪਿਆ, ਪਰ ਨਿੰਬ ਫਰੂਟ ਕਿੰਨਾ ਅੱਛਾ ਆਇਆ ਹੋਇਆ। ਤਾਂ ਹੀ ਇਹ ਦੱਸਦੇ ਆ ਨਾ ਵੀ ਕੀ ਕੀ ਫਰਟੀਲਾਈਜ਼ਰ ਪਾਓ, ਜੋ ਪਾਓ ਬਹੁਤ ਵਧੀਆ ਤਰੀਕੇ ਨਾਲ। ਦੇਖੋ ਇੱਦਾਂ ਫਰੂਟਿੰਗ ਲੈ ਸਕਦੇ ਹੋ ਤੁਸੀਂ ਵੀ, ਠੀਕ ਹੈ ਜੀ। ਆ ਦੇਖੋ ਨਿੰਬੂ ਤੁਸੀਂ ਦੇਖ ਸਕਦੇ ਹੋ, ਛੋਟੇ ਜਿਹੇ ਬੂਟੇ ਤੇ ਕਿੰਨੇ ਸੋਹਣੇ ਨਿੰਬੂ ਆਏ ਆ। ਤੇ ਬਾਕੀ ਤੁਹਾਨੂੰ ਮੈਂ ਦਿਖਾਨੀ ਆ, ਦੇਖੋ ਗੁਲਾਬ ਵਗੈਰਾ ਲੱਗੇ ਹੋਏ ਆ। ਆ ਦੇਖੋ ਕਿੰਨਾ ਸੋਹਣਾ ਗੁਲਾਬ ਖਿੜਿਆ ਤੇ ਆ ਰਹੀਆਂ ਨੇ ਕਲੀਆਂ। ਤੇ ਆ ਦੇਖੋ ਯੈਲੋ ਵਾਲਾ ਕਿੰਨਾ ਸੋਹਣਾ ਫਲਾਵਰ ਖਿਲੇ ਹੋਏ ਆ। ਆ ਦੇਖੋ ਸਾਰਾ ਕੁਛ ਲਾਇਆ, ਕੜੀ ਪੱਤਾ, ਪਾਮ ਵਗੈਰਾ, ਬਹੁਤ ਸੋਹਣੇ ਬੂਟੇ ਲੱਗ ਰਹੇ ਆ ਹਰੇ ਹਰੇ ਜੇ। ਤੇ ਹੁਣ ਸੀਜ਼ਨ ਆ ਗਿਆ ਤੇ ਹੁਣ ਇਹਨਾਂ ਨੇ ਬਹੁਤ ਸਾਰੀ ਪੌਦ ਵਗੈਰਾ ਲਗਾਈ ਹੈ ਤੇ ਹੁਣ ਬਹੁਤ ਸਾਰੇ ਫਲਾਵਰ ਆਉਣਗੇ।
ਤੇ ਲੋ ਜੀ, ਇਹਨਾਂ ਦੀ ਤੁਹਾਨੂੰ ਮੈਂ ਬਹੁਤ ਵਧੀਆ ਗਾਰਡਨ ਵੀ ਦਿਖਾਇਆ, ਠੀਕ ਹੈ ਜੀ। ਤੇ ਇਹਨਾਂ ਦੀ ਰੂਟੀਨ ਬਹੁਤ ਅੱਛੀ ਹੈ। ਸਵੇਰ ਦੀ ਰੂਟੀਨ ਤੁਹਾਡੇ ਨਾਲ ਸ਼ੇਅਰ ਕਰੂੰਗੀ ਜਿੱਥੇ ਤੱਕ ਮੈਂ ਹੋਇਆ। ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੀ ਹਾਂ, ਤੇ ਮੈਂ ਇਹਨਾਂ ਦੇ ਗਾਰਡਨ ਦੀ ਵੀਡੀਓ ਬਣਾਉਣ ਲੱਗ ਗਈ ਸੀ। ਅੱਜ ਬਹੁਤ ਦਿਨਾਂ ਬਾਅਦ ਵੇਖਦੇ ਹਾਂ ਕਿੰਨੇ ਸ਼ਾਮ ਸਾਨੂੰ ਹੋ ਹੀ ਚੁੱਕੀ ਹੈ ਤੇ ਆਪਾਂ ਰਾਤ ਸ਼ਾਇਦ ਰਵਾਂਗੇ, ਠੀਕ ਹੈ ਜੀ। ਤੇ ਆ ਦੇਖੋ ਇੱਥੇ ਚੀਕੂ ਲੱਗਾ, ਬਹੁਤ ਸੋਹਣਾ ਫਲਾਵਰ ਆਏ।
ਹੈਂ ਮਾਤਾ ਜੀ ਕਹਿੰਦੀ ਵੀ ਚਾਰ ਸੌ ਸਟੋਲ ਦੇ।
ਮਾਤਾ ਨੇ ਤੈਨੂੰ ਦੋ ਸੌ ਚ ਟਿਕਾ ਲੈਣਾ, ਤੈਨੂੰ ਨੀ ਪਤਾ ਮਾਤਾ ਦਾ। ਸੋਨੀਆ ਨੇ ਤਾਂ ਦੋ ਸੌ ਚ ਟਿਕਾ ਲਿਆ ਸੀ।
ਹਾਂ, ਦੇ ਜਾਏਗਾ। ਤੇ ਲੋ ਗਾਇਜ਼, ਆ ਦੇਖੋ, ਇੱਧਰ ਆਇਆ ਕਸ਼ਮੀਰੀਆ ਸ਼ੋਲਾਂ ਤੇ ਸੂਟ ਲੈ ਕੇ। ਰੇਟ ਪੂਰੇ ਹਾਈ ਫਾਈ ਦੱਸ ਰਿਹਾ, ਪੱਚੀ ਸੌ ਦਾ ਸੂਟ ਤੇ ਗਿਆਰਾਂ ਸੌ ਦੀ ਸ਼ਾਲ, ਹਨਾ ਵੀਰੇ? ਬਾਕੀ ਦੇਖਦੇ ਆ ਸਾਡਾ ਰੇਟ ਕੀ ਬਣਦਾ, ਲਿਆ ਜਾਂਦਾ ਕਿ ਨਹੀਂ ਲਿਆ ਜਾਂਦਾ। ਰੇਟ ਬਣੇਗਾ ਤਾਂ ਹੀ ਲਵਾਂਗੇ, ਠੀਕ ਹੈ ਨਾ ਮਾਤਾ ਜੀ? ਮਾਤਾ ਜੀ ਕਰਾਣਗੇ ਸਾਡੇ ਰੇਟ। ਆ ਖੜੀਆਂ ਬੀਬੀਆਂ ਤਿੰਨ ਚਾਰ ਲੈਣ ਲਈ। ਦੇਖ ਲਓ ਹੁਣ ਤੁਸੀਂ ਦੇਣੀ ਹੈ ਤੇ ਕਿੰਨੇ ਜਣਿਆਂ ਨੇ ਲੈ ਲੈਣੇ ਆ ਸ਼ੋਲਾਂ ਸੂਟ ਤੁਹਾਡੇ।
हैं, तेरे देख ले कहाँ पे भी डाल दिया।
ਹਾਂ ਬਿਲਕੁਲ, ਮੈਂ YouTube ਤੇ ਪਾ ਦੇਣੀ ਹੁਣ ਤੇਰੀ ਵੀਡੀਓ।
ਦੇਣਾ ਤੇ ਦੱਸ ਜਾਣ ਫਿਰ।
ਹਾਂ, ਅਸੀਂ ਖੜੇ ਹੋਏ ਐਵੇਂ ਥੋੜਾ ਆਪਣਾ ਟਾਈਮ।
ਪੰਜ ਸੌ ਰੁਪਏ ਦੀ ਦੇਣੀ ਹੈ, ਪੰਜ ਸੌ ਦੇ।
ग्यारह सौ वाली तो है ही नहीं है।
ਸ਼ੋਲਾਂ ਪਿਓਰ ਦੀਆਂ ਥੋੜਾ ਨੇ ਵੀਰੇ।
ਪਿਓਰ ਤੇ ਰਿੰਗ में से
ਹਾਂਜੀ।
ग्यारह सौ वाली नहीं है।
ਪੰਜ ਸੌ का नहीं आता है माता, खरीद भी नहीं है माता पाँच सौ।
सूट कौन सा है? पश्मीना है क्या?
नहीं।
है?
देख लो सूट सारे एक से।
नहीं, पश्मीना है क्या, ये बताओ।
प्योर में है।
ਤੇ ਲਓ ਜੀ, ਆ ਲਈ ਆਪਾਂ ਸ਼ਾਲ, ਪੰਜ ਸੌ ਰੁਪਏ ਦੀ ਦੇ ਗਿਆ। ਦੇਖ ਲਓ, ਬਾਰਾਂ ਸੌ ਦੀ ਕਹਿੰਦਾ ਕਹਿੰਦਾ।
ਦੋ ਮੁੰਡੇ ਨੂੰ, ਜਵਾਈ ਨੂੰ।
ਵਧੀਆ ਲੱਗ ਰਹੀ ਹੈ। ਰੋਸ਼ਨੀ ਪੈ ਰਹੀ ਤੁਹਾਡੇ ਮੂੰਹ ਤੇ। ਇੱਧਰ ਹੋ। ਲਓ ਜੀ, ਦੂਜੇ ਪਾਸੇ ਵੀ ਦਿਖਾ ਦਿਓ। ਹਾਂ ਹਾਂ, ਇੱਧਰੋਂ ਜ਼ਿਆਦਾ ਸੋਹਣੀ ਲੱਗ ਰਹੀ ਵੈਸੇ। ਹਾਂ, ਦੋਨੋਂ ਸਾਈਡ ਲੈ ਸਕਦੇ ਆ।
ਸੋਹਣਾ ਲੱਗ ਰਿਹਾ ਮੈਨੂੰ ਤਾਂ ਗ੍ਰੇ।
ਅੱਛਾ ਲੱਗ ਰਿਹਾ ਨਾ।
ਪਰ ਪਤਾ ਹੀ ਲੱਗ ਰਿਹਾ ਨਾ।
ਤੇ ਲਓ ਜੀ, ਇਹ ਅਗਲੇ ਦਿਨ ਦੀ ਵੀਡੀਓ ਮੈਂ ਤੁਹਾਨੂੰ ਦਿਖਾਉਣ ਲੱਗੀ ਤੇ ਮੈਂ ਤਾਂ ਹੋ ਗਈ ਸੀ ਬਹੁਤ ਲੇਟ। ਮਲਵਿੰਦਰ ਸਿਸਟਰ ਬਹੁਤ ਜਲਦੀ ਉੱਠ ਜਾਂਦੇ ਹੈ, ਤਾਂ ਚਾਰ ਵਜੇ ਉੱਠਦੀ ਹੈ ਤੇ ਜੀਜਾ ਜੀ ਉੱਠਦੇ ਆ ਤਿੰਨ ਵਜੇ, ਠੀਕ ਹੈ ਜੀ। ਨਹਾ ਧੋ ਕੇ ਪ੍ਰਕਾਸ਼ ਕਰਵਾ ਕੇ ਆਉਂਦੇ ਗੁਰਦੁਆਰਾ ਸਾਹਿਬ ਦਾ ਤੇ ਦੀ ਸਿਸ ਭੈਣ ਮੇਰੀ ਨੇ ਲਾਈ ਸੀ ਮਸ਼ੀਨ ਇੱਧਰ ਤੇ ਉੱਧਰ ਆਪਣਾ ਝਾੜੂ ਪੋਚਾ ਕਰ ਲਿਆ ਸੀ। ਤੇ ਸਵੇਰੇ ਉੱਠ ਕੇ ਬਹੁਤ ਸੋਹਣਾ ਬਣਾਈ routine, ਬਹੁਤ ਅੱਛੀ ਬਣਾਈ ਹੋਈ ਹੈ ਤੇ ਆਪਣਾ ਪਾਠ ਪੂਜਾ ਕਰਦੇ ਆ, ਬਹੁਤ ਵਧੀਆ ਲੱਗਦਾ। ਇਹਨਾਂ ਦੇ ਬਿਲਕੁਲ ਦੀਵਾਰ ਦੇ ਨਾਲ ਗੁਰਦੁਆਰਾ ਸਾਹਿਬ ਹੈ ਤੇ ਬਹੁਤ ਅੱਛਾ ਲੱਗਦਾ ਨਾ ਜਦੋਂ ਕੋਈ ਆਪਣੇ ਮਤਲਬ ਕਹਿਣਾ ਗੁਰੂ ਦੇ ਲੜ ਵੀ ਲੱਗੇ ਹੋਏ ਤੇ ਆਪਣਾ ਟਾਈਮ ਸਿਰ ਆਪਣਾ ਕੰਮ ਵੀ ਨਿਬੇੜ ਲੈਂਦੇ ਆ। ਤੇ ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਮੈਂ ਹੋ ਗਈ ਸੀ ਥੋੜ੍ਹੀ ਲੇਟ, ਮੈਂ ਪੰਜ ਵਜੇ ਉੱਠਦੀ ਹਾਂ ਤੇ ਮੈਂ ਸਵਾ ਪੰਜ ਹੀ ਹੋ ਚੁੱਕੇ ਸੀ। ਮੈਂ ਕਿਹਾ ਚਲੋ ਫਟਾਫਟ ਮਣਾ ਤੂੰ ਵੀ ਨਹਾ ਧੋ ਲੈ ਤੇ ਆਪਣੀ ਪਾਠ ਪੂਜਾ ਤੇ ਆਪਾਂ ਕਰੀਏ ਜੀ ਧਿਆਨ। ਤੇ ਆਹ ਦੇਖੋ ਜੀ, ਹਾਲੇ ਬਹੁਤ ਹਨੇਰਾ ਵੀ ਹੋਇਆ ਪਿਆ ਤੇ ਬਾਹਰ ਬਾਬਾ ਜੀ ਦੀ ਥੋੜ੍ਹੀ ਥੋੜ੍ਹੀ ਆਵਾਜ਼ ਆਉਣੀ ਸ਼ੁਰੂ ਹੋ ਗਈ ਸੀਗੀ ਤੇ ਇਹਨਾਂ ਦੇ ਬਿਲਕੁਲ ਨਾਲ ਹੈ। ਤੇ ਆਹ ਦੇਖ ਲਓ ਜੀ, ਹੁਣ ਸਿਰ ਸਿਰ ਧੋ ਲਿਆ ਸੀਗਾ, ਸੈਰ ਕਰਕੇ ਆਈ ਸੀਗੀ, ਪਾਠ ਕਰਕੇ ਤੇ ਹੁਣੇ ਵਾਲ ਸੀਗੇ ਇਹਨਾਂ ਦੇ ਗਿੱਲੇ ਤੇ ਕਹਿੰਦੀ ਸੁਕਾ ਲਈਏ, ਫਿਰ ਆਪਾਂ ਚੱਲਦੇ ਹਾਂ ਗੁਰੂ ਘਰ, ਬਾਬਾ ਜੀ ਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਵਾਂਗੇ, ਠੀਕ ਹੈ ਜੀ। ਮੈਂ ਵੀ ਆਪਣਾ ਨਹਾ ਧੋ ਕੇ ਪਾਠ ਪੂਜਾ ਕਰ ਲਈ ਸੀ ਤੇ ਦੇਖ ਲਓ, ਮਨਵਿੰਦਰ ਸਿਸਟਰ ਨੇ ਸਵੇਰੇ ਉੱਠ ਕੇ ਆਪਣੇ ਸਾਰੇ ਕੰਮ ਨਿਬੇੜ ਲਏ, ਝਾੜੂ ਪੋਚਾ ਵੀ ਕਰ ਲਿਆ, ਆਪਣਾ ਕੱਪੜੇ ਵੀ ਧੋ ਲਏ ਤੇ ਹੁਣ ਆਪਣਾ ਇੱਧਰ ਜੀਜਾ ਜੀ ਕਰ ਰਹੇ ਸੀ ਆਪਣਾ ਪਾਠ ਤੇ ਇੱਧਰ ਲਾਈ ਸੀ ਗੁਰਬਾਣੀ ਬਾਬਾ ਜੀ ਦੀ। ਬਹੁਤ ਸੋਹਣਾ ਮਨ ਲੱਗ ਰਿਹਾ ਸੀ ਬਾਬਾ ਜੀ ਦੀ ਗੁਰਬਾਣੀ ਵੇਖ ਕੇ। ਤੁਹਾਨੂੰ ਪਤਾ ਹੀ ਹੈ ਵੈਸੇ ਵੀ ਮਨ ਲੱਗਦਾ ਤੇ ਹਰਿਮੰਦਰ ਸਾਹਿਬ ਤੋਂ ਤਾਂ ਬਹੁਤ ਹੀ ਆਨੰਦ ਆਉਂਦਾ ਹੈ ਨਾ ਜੀ। ਆਹ ਦੇਖੋ ਜੀ, ਤੁਹਾਨੂੰ ਵੀ ਕਰਵਾਉਂਦੇ ਹਾਂ ਦਰਸ਼ਨ, ਤੁਸੀਂ ਵੀ ਤੁਸੀਂ ਵੀ ਕਰੋ, ਵਾਹਿਗੁਰੂ ਤੁਹਾਨੂੰ ਖੁਸ਼ੀਆਂ ਦੇਵੇ, ਨਿਹਾਲ ਕਰੇ। ਤੇ ਆਹ ਦੇਖੋ ਜੀ, ਫਿਰ ਆਪਾਂ ਹੁਣ ਜਾਵਾਂਗੇ ਜੀ ਗੁਰੂ ਘਰ। ਤੁਹਾਨੂੰ ਇੱਥੇ ਦਾ ਗੁਰਦੁਆਰਾ ਸਾਹਿਬ ਵੀ ਦਿਖਾਉਂਦੀ ਹਾਂ ਯਮੁਨਾ ਨਗਰ ਦਾ, ਠੀਕ ਹੈ ਜੀ। ਬਹੁਤ ਵਧੀਆ ਲੱਗਦਾ ਸਾਡੇ ਤਾਂ। ਦੇਖੋ ਜੀ, ਉੱਥੇ ਗੁਰਦੁਆਰਾ ਸਾਹਿਬ ਨੇੜੇ ਹੈ ਨਹੀਂ, ਸਾਨੂੰ ਤਾਂ ਦੂਰ ਹੀ ਜਾਣਾ ਪੈਂਦਾ। ਅਤੇ ਅਸੀਂ ਤਾਂ ਹਾਂ ਤੁਹਾਨੂੰ ਬਾਹਰ ਦਾ ਵੀ ਦਿਖਾਉਂਦੀ ਹਾਂ। ਬਾਹਰ ਦੇਖ ਲਓ, ਹਾਲੇ ਕਿੰਨਾ ਹਨੇਰਾ, ਬਿਲਕੁਲ ਵੀ ਦਿਨ ਨਹੀਂ ਸੀ ਚੜ੍ਹਿਆ। ਟਾਈਮ ਬਹੁਤ ਮਤਲਬ ਕੁਛ ਧੁੰਦਾਂ ਵੀ, ਠੰਡ ਵੀ ਬਹੁਤ ਜ਼ਿਆਦਾ ਨਾ ਹੁਣ, ਠੰਡ ਦੀ ਵਜ੍ਹਾ ਨਾਲ ਥੋੜ੍ਹਾ ਹੋ ਜਾਂਦਾ। ਅਤੇ ਇੱਥੇ ਬਹੁਤ ਸੋਹਣਾ ਜੀਅ ਵੀ ਲੱਗਦਾ ਬਾਬਾ ਜੀ ਦੇ ਦਰਬਾਰ 'ਚ। ਅਤੇ ਆ ਦਿਖਾਉਂਦੇ ਹਾਂ ਤੁਹਾਨੂੰ, ਬਾਕੀ ਬਣੇ ਰਹੋ ਤਦ ਤੱਕ, ਤੁਹਾਨੂੰ ਅਗਲਾ ਵੀ ਉਹ ਦਿਖਾਉਂਦੇ। ਅਤੇ ਆਹ ਦੇਖੋ, ਸਿਸਟਰ ਦਾ ਗਾਰਡਨ ਵੀ ਤੁਹਾਨੂੰ ਦਿਖਾਉਂਦੀ ਹਾਂ। ਦੇਖ ਲਓ, ਇਹ ਥੱਲੇ ਦਾ ਸਾਰਾ।
ਤੇ ਲੋ ਗਾਇਜ਼, ਇੱਧਰ ਹੁਣ ਪਾਠ ਕਰਨ ਲੱਗੇ ਆ ਦੀਦੀ। ਇਹ ਮੱਥਾ ਟੇਕ ਕੇ ਆ ਗਏ ਮੈਂ ਗੁਰੂ ਘਰ 'ਚ ਤੇ ਮੈਂ ਹੋ ਗਈ ਲੇਟ, ਮੈਂ ਕਿਹਾ ਟੇਕਣ ਚੱਲੀ ਆ ਜੀ। ਸਤਨਾਮ।
ਤੇ ਲਓ ਜੀ, ਸਵੇਰੇ ਚਾਰ ਵਜੇ ਦੀ ਇਸ routine ਇੰਨੀ ਸਰਦੀ ਦੇ ਵਿੱਚ ਵੇਖ ਕੇ ਤੁਹਾਡਾ ਵੀ ਮਨ ਖੁਸ਼ ਹੋ ਜਾਏਗਾ ਗਾਇਜ਼। ਤੇ ਆਹ ਦੇਖੋ, ਬਹੁਤ ਵਧੀਆ routine ਬਣੀ ਹੋਈ ਤੇ ਬਹੁਤ ਅੱਛਾ ਲੱਗੇਗਾ ਤੁਹਾਨੂੰ ਵੀ ਤੇ ਵਧੀਆ ਲੱਗੇਗਾ।
ਵਾਹਿਗੁਰੂ ਵਾਹਿਗੁਰੂ
ਗੁਰੂ ਘਰ ਨਾਲ ਜੁੜੋ ਤੇ ਤੁਸੀਂ ਵੀ ਆਪਣੀ ਇੱਦਾਂ ਹੀ routine ਬਣਾਓ।
ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ, ਧੰਨ ਗੁਰੂ ਨਾਨਕ ਦੇਵ ਸੱਚੇ, ਧੰਨ ਗੁਰੂ ਗ੍ਰੰਥ ਸਾਹਿਬ, ਸਤਿਗੁਰੂ ਹੈ ਕਰ ਕਿਰਪਾ ਪਰ ਪਾਰ ਉਤਾਰਿਆ। ਤੇ ਵਾਹਿਗੁਰੂ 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 ਵਾਹਿਗੁਰੂ। ਤੇ ਲੋ ਜੀ, ਆਪਾਂ ਕਰ ਲਿਆ ਸੀ ਪਾਠ ਤੇ ਹੁਣ ਆਪਾਂ ਚੱਲੇ ਹਾਂ ਗੁਰੂ ਘਰ ਮੱਥਾ ਟੇਕਣ। ਹਾਲੇ ਦਿਨ ਵੀ ਨਹੀਂ ਚੜਿਆ
ਗੁਰਦੁਆਰਾ ਨਾਲ ਹੀ ਸਾਡੇ।
ਤੇ ਗੁਰੂ ਘਰ ਇਹਨਾਂ ਦੇ ਬਿਲਕੁਲ ਨਾਲ ਹੈ ਜੀ। ਸੰਗਤ ਆ ਰਹੀ ਹੈ। ਆ ਦੇਖੋ, ਵਾਹਿਗੁਰੂ ਸਤਨਾਮ। ਸਤਿ ਸ਼੍ਰੀ ਅਕਾਲ ਬਾਬਾ ਜੀ। ਵਾਹਿਗੁਰੂ ਜੀ। ਹਾਂਜੀ ਹਾਂਜੀ ਹਾਂਜੀ।
ਜਿਤ ਦਇਆ ਕਰੇ ਪ੍ਰਭ ਆਪੇ,
ਸਤਨਾਮ।
ਜਿਤ ਦਇਆ ਕਰੇ ਪ੍ਰਭ ਆਪੇ।
ਤੇ ਲਓ ਜੀ, ਸਭ ਤੋਂ ਵਧੀਆ routine ਬਣਾਈ ਹੋਈ ਇਹਨੇ, ਬਹੁਤ ਵਧੀਆ ਲੱਗਿਆ। ਤੇ ਗੁਰੂ ਘਰ ਦੇਖੋ ਤੁਸੀਂ, ਇੱਧਰ ਪੜ੍ਹਨ ਲੱਗੇ ਸੀ ਆਪਾਂ ਵਾਕ। ਤੁਸੀਂ ਵੀ ਕਰੋ ਦਰਸ਼ਨ ਤੇ ਹੋ ਜਾਓ ਨਿਹਾਲ।
ਕਿਰਪਾਲ ਪ੍ਰਭ ਆਪਣਾ ਨਾਮ।
ਦੀਜੈ ਨਾਨਕ ਸਾਧ ਰਵਾਲਾ। ਗੁਰਦੇਵ ਦਿਆਲਾ ਕਰ ਕਿਰਪਾ, ਗੁਰਦੇਵ ਦਿਆਲਾ, ਗੁਣ ਗਾਵਾਂ ਨਿਤ ਸੁਆਮੀ।
ਤੇ
ਮਾਈ ਗੁਰ ਗੋਦੀ ਨਾਹੀ ਜਾਏ, ਸੋ ਕਰੇ ਜੀ ਚਰਦਾਇਰ ਜਾਇ ਸੁਖ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਤੇ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਲੌਣ ਦਿਆ ਤਾਏ ਸਭ ਤਾਈ ਹੋ ਸਹਾਇ, ਸ੍ਰੀ ਹਰਿ ਕ੍ਰਿਸ਼ਨ ਧਿਆਇ,
ਤੇ ਆਵੇ ਤਾਏ ਸਾ ਸ੍ਰੀ ਹਰਿ ਕ੍ਰਿਸ਼ਨ ਧਿਆਇਐ, ਸ੍ਰੀ ਹਰਿ ਕ੍ਰਿਸ਼ਨ ਧਿਆਇ।
ਸ੍ਰੀ ਹਰਿ ਕ੍ਰਿਸ਼ਨ ਧਿਆਇ। ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ ਜੀ।
ਜਪੋ ਸਤਨਾਮ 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 ਜੀ।
ਜਪ ਨਾਮ ਸਤਨਾਮ। ਤੇ ਆਹ ਦੇਖੋ ਜੀ, ਇਹਨਾਂ ਦਾ ਘਰ ਬਿਲਕੁਲ ਨੇੜੇ ਹੈ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਹਰਬੰਸਪੁਰਾ ਦੇ ਕੋਲ। ਠੀਕ ਹੈ ਜੀ, ਆਹ ਹੈ ਗੁਰਦੁਆਰਾ ਸਾਹਿਬ। ਤੇ ਆਹ ਦੇਖੋ, ਇਹ ਹੈ ਮੇਰੀ ਸਿਸਟਰ ਦਾ ਘਰ ਬਿਲਕੁਲ। ਆਹ ਦੇਖੋ, ਬਿਲਕੁਲ ਨੇੜੇ ਹੈ, ਦੀਵਾਰ ਦੇ ਨਾਲ ਦੀਵਾਰ ਹੈ ਇਹਨਾਂ ਦੀ। ਬਹੁਤ ਭਾਗਾਂ ਵਾਲੇ ਆ ਜਿਨ੍ਹਾਂ ਦੇ ਘਰ ਦੇ ਨਾਲ ਫਿਰ ਗੁਰੂ ਘਰ ਹੁੰਦਾ। ਅਸੀਂ ਤਰਸਦੇ ਹਾਂ, ਸਾਡੇ ਨੇੜੇ ਹੈ ਨਹੀਂ ਬਾਬਾ ਜੀ। ਸਾਡੇ ਨੇੜੇ ਤਾਂ ਕੀ, ਸਾਡੇ ਤਾਂ ਪਾਪੀਆਂ ਦੇ ਪਿੰਡ 'ਚ ਵੀ ਨਹੀਂ ਹੈਗਾ। ਲਓ ਜੀ, ਮੱਥਾ ਟੇਕ ਆਏ, ਦੇਗ ਬਾਬਾ ਜੀ ਦੀ ਲੈ ਆਏ। ਹੁਣ ਪੀਵਾਂਗੇ ਸ਼ੱਕਰ ਵਾਲੀ ਚਾਹ ਭੈਣੇ। ਆ ਵੇਖੋ ਜੀ ਗਾਰਡਨਿੰਗ ਜੀ, ਮੈਡਮ ਜੀ ਨੇ ਕਿੰਨਾ ਕੁਛ ਲਾਇਆ ਹੋਇਆ। ਇਹ ਇਹਨਾਂ ਦਾ ਥੱਲੇ ਦਾ ਗਾਰਡਨ। ਵਾਹਿਗੁਰੂ ਵਾਹਿਗੁਰੂ। ਨਿਸ਼ਾਨ ਨਹੀਂ ਨਾ ਉੱਠਿਆ ਹਾਲੇ।